ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ 'ਚ ਤੁਹਾਨੂੰ ਗੋਰਿਆਂ ਦਾ ਧਾਰਮਿਕ ਸਥਾਨ ਦਿਖਾਵਾਂਗੇ, ਜਿਸ ਨੂੰ ਚਰਚ ਕਹਿੰਦੇ ਆ ਜੀ। ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਇਹ ਹੈ ਜੀ ਚਰਚ ਦਾ ਬਾਹਰਲਾ ਪਾਸਾ। ਹੋਰ ਜਿੱਦਾਂ ਕਿ ਆਪਾਂ ਆਪਣੇ ਗੁਰੂ ਘਰਾਂ 'ਚ ਚੱਪਲ ਜਾਂ ਬੂਟ ਪਾ ਕੇ ਅੰਦਰ ਨਹੀਂ ਜਾ ਸਕਦੇ, ਪਰ ਇਹਨਾਂ ਗੋਰਿਆਂ ਦੇ ਚਰਚ ਵਿੱਚ ਆਪਾਂ ਬੂਟ ਪਾ ਕੇ ਵੀ ਅੰਦਰ ਜਾ ਸਕਦੇ ਹਾਂ। ਤੇ ਚਰਚ ਵਿੱਚ ਜੀ ਇਹ ਥੱਲੇ ਨਹੀਂ ਬੈਠਦੇ, ਇਹ ਮੇਜ਼ ਕੁਰਸੀਆਂ ਤੇ ਬੈਠਦੇ ਨੇ। ਤੇ ਹੋਰ ਜੀ ਆਪਣੀ ਸ਼ਰਧਾ ਅਨੁਸਾਰ ਇੱਥੇ ਆਪਾਂ ਮੱਥਾ ਵੀ ਟੇਕ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਹੈ ਜੀ ਮੱਥਾ ਟੇਕਣਾ। ਜਿੱਦਾਂ ਕਿ ਉਹ ਦੇਖ ਰਹੇ ਹੋ ਜੋ ਬਾਕਸ ਲੱਗਿਆ ਉਸ 'ਚ ਆਪਾਂ ਮੱਥਾ ਟੇਕ ਸਕਦੇ ਹਾਂ। ਤੇ ਹੋਰ ਜੋ ਆਪਾਂ ਮੱਥਾ ਟੇਕ ਕੇ ਜੋ ਆਪਾਂ ਪੈਸੇ ਦਿੰਦੇ ਹਾਂ ਜੀ, ਜਿੰਨੇ ਵੀ ਆਪਦੇ ਸ਼ਰਧਾ ਅਨੁਸਾਰ, ਤੇ ਆਪਾਂ ਕੁਛ ਗਿਫਟ ਵੀ ਲੈ ਸਕਦੇ, ਜਿੱਦਾਂ ਕਿ ਕ੍ਰੋਸ ਹੋਇਆ, ਫਰਿੱਜ ਮੈਗਨੇਟ ਹੋਏ, ਪਰ ਇਹ ਜ਼ਰੂਰੀ ਨਹੀਂ ਜੀ, ਆਪ ਦੀ ਮਰਜ਼ੀ ਆ। ਹਾਂਜੀ। ਤੇ ਇਹ ਨੇ ਇੱਥੋਂ ਦੇ ਚਰਚ ਦੇ ਪ੍ਰੀਸਟ, ਯਾਨੀ ਕਿ ਗ੍ਰੰਥੀ ਸਿੰਘ ਜੀ। ਇਹਨਾਂ ਦੀ ਡਰੈਸ ਇੱਦਾਂ ਦੀ ਹੁੰਦੀ ਆ ਜੀ। ਤੇ ਇਹ ਚੱਲੇ ਆਪਣੀ ਡਿਊਟੀ ਤੇ। ਤੇ ਇਹ ਚਰਚ ਜੀ Italy ਦੇ ਇੱਕ ਪਿੰਡ ਫੋਂਤਾਨੇਲਾਤੋ ਸ਼ਹਿਰ ਵਿੱਚ ਹੈ, ਜੋ ਕਿ ਪਾਰਮਾ ਡਿਸਟ੍ਰਿਕਟ ਵਿੱਚ ਹੈ। ਤੇ ਇਹ ਇੱਕ ਬਹੁਤ ਪੁਰਾਣੀ ਚਰਚ ਹੈ ਜੀ। ਇਸ ਨੂੰ 1641 'ਚ ਬਣਨਾ ਸ਼ੁਰੂ ਕੀਤੀ ਸੀ ਤੇ 1660 ਵਿੱਚ ਕੰਪਲੀਟ ਹੋਈ। ਤੇ ਇਸ ਦਾ ਨਾਮ ਮੈਂ ਡਿਸਕ੍ਰਿਪਸ਼ਨ ਵਿੱਚ ਵੀ ਲਿਖ ਦੂੰਗਾ, ਤੁਸੀਂ ਗੂਗਲ ਤੇ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ।
ਤੇ ਇਹ ਨੇ ਜੀ ਯੀਸੂ ਮਸੀਹ ਇਹਨਾਂ ਦੇ ਜੋ ਕਿ ਰੱਬ ਹਨ ਜੀ, ਜੋ ਕਿ ਇਹਨਾਂ ਦੇ ਗੁਰੂ ਹਨ। ਤੇ ਉਹ ਕੁਛ ਤਸਵੀਰਾਂ ਲੱਗੀਆਂ ਉਹਨਾਂ ਦੀਆਂ ਛੋਟੇ ਹੁੰਦਿਆਂ ਦੀਆਂ। ਤੇ ਇਹ ਜੀ ਇੱਥੇ ਜਿੱਦਾਂ ਮੋਮਬੱਤੀ ਲਾਉਂਦੇ ਹਨ, ਇਹ ਇਹਨਾਂ ਦਾ ਰਿਵਾਜ ਹੈ ਜੀ। ਸਵੇਰੇ ਸ਼ਾਮੀ ਜਿੱਦਾਂ ਵੀ ਸ਼ਰਧਾ ਨਾਲ ਆਪਦੀਆਂ ਮੋਮਬੱਤੀਆਂ ਜਗਾਉਂਦੇ ਆ ਜੀ ਇਹਨਾਂ ਸਾਹਮਣੇ। ਇਹ ਉਹਨਾਂ ਨੂੰ ਕ੍ਰੋਸ 'ਤੇ ਟੰਗਿਆ ਜੋ ਕਿ ਫੋਟੋ ਹੈ ਜੀ ਇਹਨਾਂ ਦੀ। ਚਲੋ ਜੀ, ਦੇਖਦੇ ਹਾਂ ਅੱਗੇ ਅੱਗੇ ਇਸ ਵੀਡੀਓ ਨੂੰ। ਜੇ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਤੇ ਇਸ ਦੇ ਅੰਦਰ ਜੀ ਆਪਾਂ ਕੋਈ ਵੀ ਨਹੀਂ ਜਾ ਸਕਦਾ, ਇਕੱਲੇ ਪ੍ਰੀਸਟ ਹੀ ਜਾ ਸਕਦੇ ਨੇ। ਜੋ ਤੁਸੀਂ ਦੇਖ ਰਹੇ ਹੋ, ਜੋ ਲੱਗਿਆ ਹੋਈ ਹੈ, ਰੱਸੀ ਲੱਗੀ ਹੈ, ਉਹ ਇਕੱਲੇ ਇਹਨਾਂ ਦੇ ਗ੍ਰੰਥੀ ਸਿੰਘ ਹੀ ਜਾ ਸਕਦੇ ਆ ਜੀ। ਤੇ ਆਹ ਜੀ ਇੱਕ ਹੋਰ ਚਰਚ ਦੇ ਸੀਨ ਤੁਸੀਂ ਦੇਖ ਸਕਦੇ ਹੋ। ਇਹ ਕਿਸੇ ਹੋਰ ਪਿੰਡ 'ਚ ਹੈ ਜੀ, ਜੋ ਕਿ ਸਾਲਸੋ ਮਜੋਰੇ ਪਿੰਡ 'ਚ ਹੈ। ਇਹ ਵੀ ਪਹਾੜੀ ਇਲਾਕਾ ਹੈ ਜੀ, ਜੋ ਕਿ Italy ਦਾ ਸਾਡਾ ਆਪਣਾ ਪਿੰਡ ਹੈ ਜਿੱਥੇ ਅਸੀਂ ਰਹਿੰਦੇ ਹਾਂ। ਇਹ ਇੰਨੀ ਪੁਰਾਣੀ ਨਹੀਂ ਹੈ ਜੀ, ਇਹ ਜੀ 50 ਕੁ ਸਾਲ ਪੁਰਾਣੀ ਹੈ ਜੀ, ਪਰ ਅੰਦਰੋਂ ਸਾਰਿਆਂ ਦੀ ਬਣਤਰ ਕਾਫੀ ਇਹਨਾਂ ਨੇ ਉੱਚੀ ਉੱਚੀ ਬਣਾਈ ਹੁੰਦੀ ਹੈ।
ਅਤੇ ਹੋਰ ਜਿੱਦਾਂ ਆਪਣੇ ਇੰਡੀਆ 'ਚ ਨਿੱਕੇ ਪਿੰਡਾਂ 'ਚ ਨਿੱਕੀਆਂ ਨਿੱਕੀਆਂ ਮੰਦਰ ਬਣੇ ਹੁੰਦੇ ਹਨ, ਇਹਨਾਂ ਦੇ ਵੀ ਇੱਦਾਂ ਮੰਦਰ ਬਣੇ ਹੁੰਦੇ ਹੈ, ਜੋ ਕਿ ਇੱਥੇ ਆ ਕੇ ਆਪਣੀ ਮੋਮਬੱਤੀ ਲਾਉਂਦੇ ਹੈ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਕਮੈਂਟ ਜ਼ਰੂਰ ਕਰਨਾ ਜੀ।